ਬੱਚੇ ਆਉਣ ਵਾਲੇ ਆ ਸਕੂਲੋਂ। ਨਾ ਪ੍ਰੀਤ ਵਾਸਤੇ ਰੋਟੀ ਮੈਂ ਬਣਾ ਲੈਣੀ ਆ। ਤੇ ਮਾਨਤ ਲਈ ਪਈਆਂ ਵਾ ਸਵੇਰ ਵਾਲੀਆਂ, ਉਹੋ ਹੀ ਮੈਂ ਖਵਾਲ ਦੇਣੀ ਉਹਨੂੰ ਗਰਮ ਕਰਕੇ। ਜਦੋਂ ਨੇ ਇਹਦੇ ਪਾਪਾ ਨੇ ਆਉਣਾ, ਇਹਨੂੰ ਕਿਹੜਾ ਪਤਾ ਲੱਗਣਾ। ਆ ਹੀ ਨਾ ਜਾਣ ਦਵਾ ਦਵ ਲਾ ਲਾ ਤੇ ਬੱਚੇ ਆ ਜਾਣ ਤੇ ਖਵਾਲਦਾ ਆਉਂਦਿਆਂ ਨੂੰ। ਨਾ ਪ੍ਰੀਤ ਜੋਗੀ ਸਬਜ਼ੀ ਹੈਗੀ ਆ। ਮਾਨ ਤਾਂ ਆਪੇ ਚਾਹ ਨਾ ਖਾ ਲੂਗੀ, ਚਾਰ ਨਾਲ ਦੇ ਦੂੰਗੀ। ਹੁਣ ਚਾਹ ਬਣਾ ਲੈਣੀ ਆ।
ਆ ਗਿਆ ਕਹਿ ਬਹਿ ਗਿਆ।
ਆ ਗਏ ਮੇਰੇ ਪੁੱਤ ਸਕੂਲੋਂ?
ਅੰਮਾ ਸਤਿ
ਸਤਿ ਸ੍ਰੀ ਅਕਾਲ। ਆ ਗਿਆ ਸਕੂਲੋਂ ਪੁੱਤ? ਹੂੰ?
ਆ ਹੀ ਗਿਆ।
ਤੇ ਤੂੰ ਨੀ ਚਾਚੀ ਘਰ ਪਾਈ?
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਮੰਮਾ ਜੀ ਸਤਿ ਸ਼੍ਰੀ ਅਕਾਲ ਕਹੀ ਜਾਂਦਾ ਵਾ। ਠੀਕ ਆ?
ਠੀਕ।
ਹਾਂ। ਆ ਲਓ ਪਾਣੀ ਪੀਓ। ਜਰਾ ਲੈ ਲੈ ਹੈ ਮੁੰਡੇ ਨੂੰ ਤੇ ਪਹਿਲਾਂ ਪਾਣੀ ਪੀ ਲੈਂਦੇ, ਤੇਰਾ ਵੀ ਗਲਾਸ ਆਵੇ ਹੈਗਾ ਵਾ। ਲੈ ਫੜ। ਕੀ ਪੜਿਆ ਸੀ ਅੱਜ?
ਜੋ ਰੋਜ਼ ਵੜ ਕੇ ਆਈਦਾ ਵੜ ਆਇਆ ਵਾ ਤੇ। ਅੰਮਾ ਅੱਜ ਨਾ ਮੇਰਾ ਟੈਸਟ ਹੋਇਆ ਮੇਰੇ ਪੂਰੇ ਮਾਰਕਸ ਆਏ।
ਹੂੰ। ਚੰਗਾ, ਵਧਾਈ ਹੋਏ। ਆਏ ਆ ਤੇ ਮਾਰਕਸ ਆਏ ਤੇਰੇ ਇੱਥੇ। ਅਸੀਂ ਤੇਰੇ ਮਾਰਕਸਾਂ ਨੂੰ ਕਰਨਾ ਨਵੀਂ ਤੇ ਪੜ੍ਹੇ ਇਹਦੇ ਤੇ ਆਉਣ।
ਆ ਗਏ ਆ ਮੇਰੇ ਵੀ।
ਆ ਗਏ ਆ ਤੇਰੇ, ਤੂੰ ਵੀ ਪੜਿਆ ਕਰ। ਆ ਲੈ ਰੋਟੀ, ਬਹਿ ਜਾ ਨੀ ਪਲੰਘ ਤੇ ਆਣ ਕੇ। ਚੌਂਕਾ ਚੋਂ ਰੋਟੀ ਤਾਂ ਫੜ ਲਿਆ ਕਰ। ਲੈ ਪੁੱਤ ਰੋਟੀ ਤੂੰ ਵੀ।
ਦੋ।
ਲਿਆ ਕੇ ਪਾ ਦਾ।
ਪਾ ਦੋ। ਅੰਮਾ ਮੈਂ ਸੱਚੋ ਮੈਨੂੰ ਪਾ ਦੋ।
ਕੋਈ ਨਹੀਂ, ਤੂੰ ਖਾ ਕੇ ਭਲਵਾਨ ਨਹੀਂ ਬਣਨਾ। ਘਿਓ ਪਾ ਦੋ ਤੈਨੂੰ। ਲੈ ਮੇਰਾ ਪੁੱਤ। ਜਲਦੀ ਜਲਦੀ ਰੋਟੀ ਖਾ ਲੈ। ਬੁਰਕਾ
ਆ ਗਿਆ ਮਾਲਕ ਸਾਹਿਬ ਸਕੂਲੋਂ ਸਤਿ ਸ੍ਰੀ ਅਕਾਲ ਬਾਬਾ ਹੋਰ ਸਤਿ ਸ੍ਰੀ ਅਕਾਲ ਤੇ ਇਹਨੂੰ ਮੁੰਡੇ ਨੂੰ ਅਹ, ਆਪਣੇ ਦਾਲ ਸਬਜ਼ੀ ਨਾਲ ਰੋਟੀ ਦਿੱਤੀ ਆ ਕੁੜੀ ਨੂੰ ਚਾਹ ਨਾ ਫੜਾਈ ਕੀ ਗੱਲ ਤੂੰ ਚਾਹ ਨਾ ਖਾਣੀ ਤੇ ਤੈਨੂੰ ਘਿਓ ਵੀ ਨਹੀਂ ਪਾ ਕੇ ਦਿੱਤਾ ਮਸਾ
ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਹਾਂਜੀ। ਉਦਾਂ ਹੀ ਨਹੀਂ ਪਵਾਇਆ ਮੇਰਾ ਜੀ ਨਹੀਂ ਕਰਦਾ।
ਕੀ ਗੱਲ ਆ ਨੀ?
ਕੋਈ ਨਹੀਂ ਆਂਦੀ, ਮੇਰਾ ਦਿਲ ਨਹੀਂ ਕਰਦਾ ਸਬਜ਼ੀ ਖਾਣ ਨੂੰ, ਮੈਂ ਚਾਹ ਨਾ ਆਹੋ।
ਦਿਲ ਤੂੰ ਲਿਆ ਵੇਖੀ ਕਰਦਾ ਕਿੱਦਾਂ ਵਾ ਲੈ ਇੱਧਰ ਕਰ ਰੋਟੀ ਛੱਡ ਵੇਖੀ ਦਿਲ ਕਿੱਦਾਂ ਕਰਦਾ ਹੁਣ ਖਾਣ ਨੂੰ ਲੈ ਮੇਰਾ ਪੁੱਤ।
ਆਹ ਮੁੰਡੇ ਨੂੰ ਖਾ ਲੈਂਦਾ ਹਾਂ, ਉਹਦਾ ਚਾਹ ਦਿੱਤੀ ਕਰਦਾ।
ਕੋਈ ਨਹੀਂ ਮੁੰਡੇ ਨੇ ਇੱਥੇ ਹੀ ਰਹਿਣਾ ਵਾ ਫੜ ਤੂੰ ਚਾਹ ਨਾ ਖਾ ਖਾ ਮੇਰਾ ਪੁੱਤ ਨੂੰ ਖਾ ਭਲਾ ਵੇਖ ਲੈਨੇ ਖਾ ਲੈਨੇ ਕਿ ਨਹੀਂ ਸਵਾਦ ਲੱਗਦੀ ਆ
ਤੁਸੀਂ ਹੱਦ ਕਰਦੇ ਹੀ ਹੋ।
ਹਾਂਜੀ।
ਮੈਂ ਤਾਂ ਚਾਚੀ ਚਾਹ ਬਣਾ ਕੇ ਦਿੱਤੀ ਆ, ਚਾਹ ਮੰਗਣ ਡਈ ਸੀ।
ਖਾ ਫੇ ਮੇਰਾ ਪੁੱਤ। ਚਾਹ ਮੰਗਣ ਦੀ ਉਹਨੂੰ ਚਾਹ ਨਾ ਵਿਚਾਰੀ ਨੂੰ ਰੋਟੀ ਤੇ ਉਹਨੂੰ ਘਿਓ ਪਾ ਕੇ ਸਬਜ਼ੀਆਂ ਦੇਣ ਡਈ ਕੀ ਗੱਲ ਇਹ ਇਹ ਮਾੜੀ ਆ
ਤੇ ਜਦੋਂ ਉਹਨੇ ਚਾਹ ਨਾ ਆਖਿਆ, ਚਾਹ ਬਣਾਤੀ ਉਹਨੂੰ।
ਯਾਰ ਉਹਨੇ ਕਦੋਂ ਆਖਿਆ ਤੂੰ ਆਖਿਆ ਤੂੰ ਬੰਦ ਆਖਿਆ ਮੇਰੇ ਪੁੱਤ ਨੇ ਉਹਨੂੰ ਵੀ ਦਾਲ ਸਬਜ਼ੀ ਬਰਾਬਰ ਦੇਣੀ ਘਿਓ ਬਰਾਬਰ ਦੇਣਾ ਵਾ।
ਚੰਗਾ।
ਜਾ ਇਹਨੂੰ ਵੀ ਲਿਆ ਦੇ ਜੇ ਹੈਗੀ ਤੇ ਨਹੀਂ ਤੇ ਰਹਿਣ ਦੇ ਫਿਰ ਇਹਨੂੰ ਉਹਨੂੰ ਦੇਈ ਜਾ ਸਾਰਾ ਕੁਝ ਤੇ ਇਹ ਵਿਚਾਰੀ ਨੂੰ ਨਾ ਦਿਓ ਕੁਛ ਵੀ ਖਾਣ ਨੂੰ।
ਇਹ ਅੱਧਾ ਬਥੇਰੀ ਵੱਧ।
ਚੱਲ ਉੱਠ ਲੈ ਕੇ ਲੈ ਘਿਓ ਆਪਾਂ ਪਾ ਦਿੰਨੇ ਤੈਨੂੰ ਘਿਓ ਨੂੰ ਤੂੰ ਖਾ ਮਜੇ ਨਾਲ ਲੈ ਖਾ ਮੇਰਾ ਪੁੱਤ ਜਵਾਨ ਹੋ ਵੱਡਾ ਹੋ ਤੂੰ। ਹੈਂ?
ਖਵਾਲ ਖਵਾਲ ਕੇ ਭਲਵਾਨ ਬਣਾ ਦੀ ਇਹਨੂੰ।
ਤੇ ਬਣਾ ਦਾਂਗੇ।
ਆਹੋ। ਘਿਓ ਆਉਂਦੇ ਘਿਓ ਪਾਉਂਦੀ ਲਿਆ ਫੜਾਓ।
ਬਣਾ ਦਾਂਗੇ ਫੇਰ ਕੀ ਆ ਫੜ ਰੱਖ ਹੋਰ ਆ ਜਾਊਗਾ। ਵਾਧੂ ਕਿਉਂ ਕੋਈ ਨਹੀਂ ਖਾ ਮੇਰਾ ਪੁੱਤ ਨੂੰ।
ਹਾਂਜੀ।
ਮੈਂ ਲਾਗੇ ਬਹਿਣਾ ਲੈ ਗਰਮ ਗਰਮ ਦੇ ਪ੍ਰਸਾਦੇ ਕੁੜੀ ਨੂੰ ਵੀ ਜਿੱਦਾਂ ਉਧਰ ਆਉਂਦੇ ਗਰਮ ਗਰਮ ਉਦਾਂ ਹੀ ਲਿਆ। ਤੇਰੀ ਰੋਟੀ ਵੀ ਮੈਨੂੰ ਲੱਗਦਾ ਰਾਤ ਵਾਲੀ ਆ। ਆ ਰੋਟੀਆਂ ਵੀ ਰਾਤ ਵਾਲੀਆਂ ਇਹਦੀਆਂ। ਫੜਾ ਇੱਧਰ। ਉਹ ਤਾਜ਼ੀਆਂ ਖਾਣ ਡਿਆ ਵੇਖ ਕਿੱਦਾਂ ਮੁਲਾਇਮ। ਰੋਟੀ ਲੈ ਗਿਆ ਨਵੀਂ ਨਵੀਂ ਤਾਜ਼ੀ ਤਾਜ਼ੀ ਲਾਦੀ ਉਤੋਂ।
ਵੇਖ ਹਾਂ ਕਿੱਦਾਂ ਫੋਨ ਵੇਖਣ ਡਈ ਆ। ਉੱਠ ਕੇ ਤੇ ਭਾਂਡੇ ਚੁੱਕ। ਫੜਾ ਇੱਧਰ ਫੋਨ।
ਮੰਮੀ ਦੋ ਮਿੰਟ ਵੇਖ ਲੈਣ ਦੋ ਹਾਂ।
ਮਹਾਰਾਣੀ ਫੋਨ ਵੇਖਣ ਡਈ। ਚੰਗਾ। ਚੱਲ ਭਾਂਡੇ ਚੁੱਕ।
ਪਾਪਾ ਚਲ ਗਿਆ ਤੇ ਹੁਣ ਮੇਰੇ ਕੋ ਫੇਰ ਕੰਮ ਕਰਾਉਣ ਡੈ ਪਏ ਆ।
ਬੋਲ ਨਾ ਪਤਾ ਜਿੰਨਾ ਕੰਮ ਆਖਿਆ ਇੰਨਾ ਕਰ।
ਮੰਮਾ ਨਵੀਂ ਵੀ ਤੇ ਸੁੱਤਾ ਹੀ ਆ।
ਅੱਛਾ, ਹੁਣ ਤੂੰ ਨਵੀਂ ਦੀਆਂ ਰੀਸਾਂ ਕਰੂੰਗੀ ਕਿ ਨਵੀਂ ਸੁੱਤਾ ਤੇ ਮੈਂ ਵੀ ਸਾਵੀਂ ਨਾਲ ਸੋਵਾਂ।
ਤਾਂ ਮਿੰਟ ਮੈਨੂੰ ਵੀ ਰੈਸਟ ਕਰਨ ਦਿੰਦੇ।
ਚੰਗਾ, ਸਕੂਲੇ ਰੈਸਟ ਹੀ ਕਰਦੀ ਰਹੀ ਆ। ਚੱਲ ਚੁੱਕ ਭਾਂਡੇ ਦੀ।
ਭਾਂਡੇ ਧੋ ਦੋ। ਅੱਜ ਜੇ ਮੇਰੀ ਮੰਮੀ ਹੁੰਦੀ ਤਾਂ ਉਹਨੇ ਮੈਨੂੰ ਕੰਮ ਨਹੀਂ ਕਰਾਉਣ ਦੇਣਾ। ਸਾਰੇ ਬੱਚੇ ਆਣ ਕੇ ਸੌ ਜਾਂਦੇ ਆ ਮੇਰੇ ਵਰਗੇ। ਸਾਰੀ ਦਿਹਾੜੀ ਕੰਮ ਕਰਦੇ ਰਹਿੰਦੇ, ਸਕੂਲੋਂ ਆਣ ਕੇ ਵੀ ਨਹੀਂ ਵਿਹਲੇ ਰਹਿਣ ਦਿੰਦੇ। ਜੇ ਕਿਤੇ ਅੱਜ ਮੇਰੀ ਮੰਮਾ ਹੁੰਦੀ ਨਾ, ਉਹਨੇ ਮੈਨੂੰ ਕਦੀ ਇਦਾਂ ਦਾ ਕੰਮ ਨਹੀਂ ਕਰਾਉਣਾ।
ਭਾਂਡਿਆਂ ਦੀ ਆਵਾਜ਼ ਇੰਨੀ ਆਉਣ ਡਈ ਬਾਹਰੋਂ। ਵੇਖਾਂ ਭਲਾ ਜਾ ਕੇ ਕੀ ਕਰਨ ਡਈ ਆ, ਭਾਂਡਿਆਂ ਦਾ ਜੁੱਧ ਕਰਾਉਣ ਡਈ ਆ। ਕੀ ਕਰਨ ਡਈ ਆ? ਇੰਨਾ ਖੜਾਕਾ ਲਾਇਆ ਭਾਂਡਿਆਂ ਦਾ। ਹੌਲੀ ਨਹੀਂ ਮਾਂਜੇ ਜਾਂਦੇ, ਗੁੱਸਾ ਤੇ ਕਾਹਦਾ ਵਾ? ਪਖੰਡ ਕਰਦੀ ਆ। ਆ ਭਾਂਡੇ ਨਾਲੇ ਏਦਾਂ ਟੋਕਰੀ 'ਚ ਰੱਖੀ ਦੇ ਸਿੱਧੇ ਕਰ ਕਰਕੇ ਇਹਨਾਂ ਨੂੰ ਏਦਾਂ ਮੁੱਦੇ ਟਕਾਈਦਾ। ਇੱਧਰ ਆ ਪਹਿਲਾਂ ਤੈਨੂੰ ਦੱਸਾਂ। ਆ ਵੇ ਏਦਾਂ।